ਪੱਖੇ
ਉਹ ਮੇਰੀ ਆ ਬਾਂਹ ਤਾਂ ਮੇਰੀ ਆ।
ਪੱਖੇ 'ਚ ਵੱਜੂ ਬਾਪੂ।
ਪਾ ਕੇ।
ਅੱਛਾ, ਮੈਂ ਕਹਿ ਦਿੰਦਾ।
ਪੈਸੇ ਆਦਾ 50 ਰੁਪਏ ਦੇ।
ਕਾਹਦੇ?
ਕਾਹਦੇ ਦਾ ਕੁੜੀ ਵਿਆਹੀ ਆ ਤੁਹਾਡੀ?
ਨਹੀਂ, ਕਾਹਦੇ ਮੰਗਦਾ ਸੀ?
ਕਾਹਦੇ ਮੰਗਦਾ ਸੀਗਾ?
ਹਾਂ, ਉਹੀ।
ਊਂ ਤਾਂ ਨਹੀਂ ਮੰਗਦਾ ਹੋਣਾ, ਕੋਈ ਗੱਲ ਹੋਊ ਯਾਰ ਰਾਮੇ।
ਨਾ, ਆਦਾ ਮੈਂ ਮਾਸੀ ਦਾ ਬੀਕਾਨੇਰ ਰਹਿੰਦਾ, ਗੱਲ ਸੁਣ ਨਾਲ।
ਹਾਂ।
ਮੈਂ ਛੋਲੇ ਪੱਟਣ ਗਿਆ ਛੋਲੇ। ਹਾਂ।
ਠੀਕ ਆ, ਹਾਂ।
ਤੇ ਉੱਥੇ ਸੀ ਕਿਤੇ ਸੱਪ, ਉਹ ਜੀਭ ਮਰ ਗਿਆ ਇੱਥੇ।
ਅੱਛਾ, ਪਹਿਲਾਂ ਦੀ ਗੱਲ ਆ।
ਹਾਂ, ਤੇ ਜਦੋਂ ਜੀਭ ਮਰ ਗਿਆ, ਹੌਲੀ ਹੌਲੀ ਉਹ ਛਾਲਾ ਬਣ ਗਿਆ। ਮੈਂ ਦੋ ਕੁ ਦਿਨ ਤਾਂ ਉਹ ਪਾਣੀ ਕੱਢਦਾ ਰਿਹਾ।
ਠੀਕ ਆ।
ਮਣਕਾ ਲੈ ਕੇ ਉੱਥੇ ਕੋਝਾ।
ਹਾਂ।
ਤੇ ਉਹ ਤੋਂ ਲੈ ਕੇ ਪਾਣੀ ਕੱਢਦਾ ਰਿਹਾ। ਉਹ ਕਿਤੇ ਜੋਗੀ ਆ ਗਿਆ।
ਅੱਛਾ।
ਰੰਗ ਮਹਿਲ ਪਤਾ ਰਾਜਸਥਾਨ ਚ।
ਉਹ ਤਾਂ ਰਾਜਸਥਾਨ ਚ ਆ।
ਤੇ ਇਹ ਫਿਰ ਤੇ ਉਹਨੇ ਇੱਥੇ ਦਵਾ ਲਾਤੀ, ਜ਼ਹਿਰ ਕੱਢਤੀ।
ਠੀਕ ਆ।
ਬਾਹਰ ਆਰਾਮ ਆ ਗਿਆ।
ਤੇ ਉਹਦੇ ਪੈਸੇ ਲੈਣ ਆਏ ਸੀ ਇਹ?
ਉਹ ਕਿਹੜੇ, ਉਹਨੂੰ ਤਾਂ 10 ਰੁਪਏ ਦਿੱਤੇ ਵਿਚਾਰੇ। ਉਹ ਜਦ ਮੈਂ ਦਾਣਾ ਦਲ ਕੇ, ਤੇਰੀ ਗੱਲ ਸੁਣ ਨਾਲ।
ਹਾਂ।
ਮੈਂ ਦਾਣਾ ਦਲ ਕੇ ਹਟਿਆ, ਜਦੋਂ ਉੱਤੇ ਚੱਕੀ ਜੋਗੀ ਜਾ ਵੜਿਆ। ਇਹ ਜੋਗੀ ਥੋੜ੍ਹਾ, ਇਹਦਾ ਡੰਡੇ ਆ, ਡੰਡੇ ਖਾਣੇ ਆ।
ਇਹਨਾਂ ਦਾ ਦਾਦਾ ਉੱਡ ਗਿਆ?
ਹੈਂ?
ਇਹਨਾਂ ਦਾ ਦਾਦਾ?
ਓਏ ਦਾਦਾ ਕਰਨਾ ਕੰਜਰ ਦਾ।
ਓਏ ਯਾਰ, ਇਹ ਤਾਂ ਠੱਗ ਆ।
ਠੱਗ ਆ, ਠੱਗ ਆ।
ਠੱਗ ਆ। ਹਾਂ।
ਆਹ ਰੇੜਕਾ ਰੱਖ ਕੇ ਵੇਖ ਲਓ, ਤੁਹਾਨੂੰ ਰੇੜਕਾ ਦਾ।
ਇਹ ਤਾਂ ਪਿੰਡ ਵਾਲਿਆਂ ਦਾ ਹੀ ਹੱਕ ਆ ਬਈ, ਪਿੰਡ ਛੋਕਾ ਦਵਾਓ, ਵੜਨ ਨਾ ਦੇਣੇ ਚਾਹੀਦੇ।
ਹਾਂ।
ਹਾਂ।
ਹੁਣ ਮੇਰਾ ਕੱਲੇ ਦਾ ਆ ਗੱਗੂ ਹੈ ਨਾ, ਹੈ ਸਾਡਾ ਆ ਰਾਮਾ ਗਾਲਾਂ ਕੱਢ ਕੇ ਗਿਆ। ਭੈਣ ਦੇ ਖਸਮਾਂ, ਇਹਨਾਂ ਤੇ ਬਿਮਾਰ ਤੇ ਸਾਥ ਹੈ।
ਇਹ ਘਰੇ ਵਾੜਨ ਦੀ ਲੋੜ ਹੀ ਨਹੀਂ।
ਤੇ ਤੂੰ ਬਾਹਰ ਕਾਹਤੋਂ ਖੋਲ੍ਹਿਆ? ਤੂੰ ਬਾਹਰ ਤਾਂ ਬੈਠਾ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਯਾਰ।
ਡਾਂਗ ਧਰਨੀ ਸੀ, ਡਾਂਗ।
ਹਾਂ, ਡਾਂਗ ਨਹੀਂ ਗਏ।
ਡਾਂਗ ਨਹੀਂ ਗਏ?
ਹਾਂ।
ਉਹਦੇ ਮੋੜ ਵਾਲਿਆਂ ਬੁੜੀਆਂ ਨੇ ਡੱਕਰੀਆਂ ਉਹਨਾਂ ਨੂੰ, ਦੁਪਹਿਰਾ ਹੋਇਆ ਬੰਦਾ ਆਟਾ ਪਾਊ ਲੈ।
ਹਾਂ।
ਇਹ ਠੱਗ ਆ ਯਾਰ ਇਹ ਤਾਂ।
ਸਾਲਾ ਲੱਗਦੇ ਆ, ਦਬਾ ਨਾ ਲੈਂਦੇ ਆ ਯਾਰ।
ਧੱਕੇ ਨਾਲ?
ਆਹੋ।
ਤੈਥੋਂ ਵੀ ਮੰਗਦੇ ਧੱਕੇ ਨਾਲ?
ਮੈਂ ਤਾਂ ਆਦਾ 50 ਰੁਪਏ ਦੇ ਦੇ।
ਉਹਨਾਂ ਨੂੰ ਨਹੀਂ ਆਂਦਾ ਸੀ?
ਹੈਂ?
ਉਹਨਾਂ ਤੋਂ 500 ਮੰਗੀ ਜਾਣ, ਸੜੀ ਵੀ ਦਮੂਹੀ ਫੜੀ ਉਹਨਾਂ ਦੇ। ਕਿਹਨਾਂ ਦਾ ਘਰ ਸੀ ਉਹ?
ਉਹ ਭੋਲੇ ਕਾ।
ਕਿਹੜੇ ਭੋਲੇ ਦਾ?
ਭੋਲੇ ਕਾ ਇਹਨਾਂ ਦਾ।
ਲੜੀ ਕਾ।
ਲੜੀ ਕਾ।
ਅੱਛਾ।
ਤੇ ਇਹ ਦਮੂਹੀ ਫੜੀ ਤੇ 500 ਰੁਪਏ ਮੰਗੀ ਜਾਣ ਲੈ।
ਕਿੰਨਾ?
500 ਦਮੂਹੀ ਦਾ।
ਭੈਣ ਦੀ, ਦਿਹਾੜੀ ਮੰਗੀ ਜਾਣ।
ਹਾਂ।
ਇਹ ਤਾਂ ਮੈਂ ਤੈਨੂੰ ਦੱਸਾਂ, ਰੇੜਕਾ ਲਾ ਕੇ ਵੇਖ ਲਈਂ, ਜਦੋਂ ਟਾਈਮ ਹੋਇਆ ਨਾ ਉਦੋਂ ਆਜੀਂ ਕੋਲੇ, ਆਖਣਗੇ ਇਹ ਠੱਗ ਆ, ਰੇੜਕਾ ਉਹਦੇ ਹੀ ਦਾ।
ਹੈ ਤਾਂ ਠੱਗ ਹੀ ਪਿੰਡ ਚੋਂ ਬਾਹਰ ਨੂੰ ਮਨਾ ਕਰਨਾ।
ਆਪਣੇ ਮਾਨਾ ਦਾ ਮੁੰਡਾ ਹੈਗਾ ਕੋਈ? ਕਿੱਥੇ ਹੈ?
ਆਪਣੇ ਤਾਂ ਕੋਈ ਨਹੀਂ।
ਮਾਨਾ ਦਾ ਹੈਗਾ ਇੱਥੇ?
ਆਪਣਾ ਯਾਰ ਮਾਨਾ ਦਾ ਨਹੀਂ ਯਾਰ।
ਲੈ ਬੱਚਾ, ਇਹ ਝੂਠੇ ਆ ਹੁਣ।
ਸੱਚੀ ਗੱਲ, ਹੈ ਨਹੀਂ ਇੱਥੇ ਕੋਈ।
ਹੈਂ?
ਸੱਦੇ ਕਿਹਨੇ ਆ ਉਹ ਪਿੰਡ ਦੇ ਵਿੱਚ? ਤੁਸੀਂ ਕਾਹਤੋਂ ਸੱਦੇ ਆ?
ਮਾਂ ਕਾਹਨੂੰ, ਗੱਗੂ ਨੇ ਸੱਦੇ ਆ ਯਾਰ।
ਗੱਗੂ ਦੇ ਦੋ ਮਾਰੀ ਦੇਣੀ ਤੇ ਇੱਥੇ।
ਹਾਂ, ਇਹ ਬਾਬੂ ਆਪਣੇ ਘਰ ਨੂੰ।
ਆਪਣਾ ਘਰ ਪੱਟੂਗਾ ਇਹ।
ਤੇ ਉਹ ਨਹੀਂ, ਉਹ ਰੌਲਾ ਪਾਈ ਜਾਂਦਾ ਸੀ ਆਹ, ਉਹ ਉਹਨਾਂ ਕੌਣ ਆ? ਉਹ ਸਾਡੇ ਵੜ ਗਏ, ਕੌਣ ਆ ਉਹ ਘਰ?
ਕੌਣ ਆ?
ਉਹ ਬੂਟੇ ਕੇ ਵੜ ਗਏ, ਸ਼ੇਰ ਕੇ।
ਹਾਂ, ਉਹ ਇੱਥੇ ਪਤਾ ਨਹੀਂ ਕਿਹਦੇ ਘਰੇ ਵੜ ਗਏ।
ਕੌਣ ਆ?
ਸ਼ੇਰ ਕੇ, ਸ਼ੇਰ ਕੇ ਆ ਉਹ।
ਸ਼ੇਰ ਕੇ?
ਸ਼ੇਰ ਦੇ।
ਹੈਗਾ।
ਤੇ ਇੱਕ ਉਹ ਨਾਲੇ ਭੱਜਿਆ ਫਿਰਦਾ ਸੀ ਬਖਤੌਰਾ।
ਹਾਂ।
ਬਖਤੌਰਾ ਦਾ।
ਉਹ ਆਂਹਦਾ ਕਿ
ਉਹਨਾਂ ਦੇ ਵੀ ਗਏ ਆ ਕੇ।
ਓਏ ਰੇੜਕਾ।
ਉਹਨਾਂ ਗੱਗੂ ਨੇ ਭੇਜਣੇ ਆ। ਹੈਂ?
ਵਿੱਚ ਲਾ ਦੇ ਦੇ।
ਵਿੱਚ ਲਾ ਦੇ।
ਨਹੀਂ, ਬਖਤੌਰਾ ਮੈਨੂੰ ਵੀ ਬੋਲ ਗਿਆ, ਆਂਹਦਾ ਗੱਗੂ ਨੇ ਭੇਜਿਆ ਕਿ ਸਾਡੇ ਘਰੇ।
ਹਾਂ, ਆਹੋ।
ਤੇ ਤੁਸੀਂ ਕਾਹਤੋਂ ਭੇਜਿਆ ਯਾਰ?
ਇਹ ਤੂੰ, ਇਹ ਮਰੂਗਾ ਕਿਤੇ।
ਓ ਯਾਰ, ਤੂੰ ਕਾਹਤੋਂ ਭੇਜਿਆ ਯਾਰ ਉਹਨਾਂ ਦੇ ਘਰੇ, ਕਾਹਤੋਂ ਭੇਜ ਦਿੰਦਾ?
ਮੈਨੂੰ ਕਿਹੜਾ ਮਾਰੂਗਾ?
ਓਏ ਤੂੰ ਹਟਦਾ ਨਹੀਂ, ਓਏ ਹਟਦਾ ਨਹੀਂ, ਤੂੰ ਤੇਰੀ ਭੈਣ ਦੀ ਜਾਨ ਕਿਤੇ ਘਰੇ ਘੱਲਦਾ।
ਗਲਤ ਆ ਗੱਲ ਯਾਰ।
ਬਾਦੀਆਂ ਨੂੰ।
ਗਲਤ ਆ ਗੱਲ ਕਹੀ, ਲੁੱਟ ਕੇ ਲੈ ਜੇ ਬੰਦਾ, ਬੁੜੀਆਂ ਕੱਲੀਆਂ ਹੋਣ।
ਹੁੰਦੇ ਜਵਾਬ ਦਿੰਦੇ ਸੀ ਭਲਾ, ਕੋਲੇ ਹਥਿਆਰ ਹੁੰਦੇ, ਐਸੀ ਕੀ ਕਰਦੇ।
ਉਹ ਇਹਨਾਂ ਕੋਲ ਤਾਂ ਬਾਹਲਾ ਕੁਛ ਹੁੰਦਾ ਬਾਈ।
ਹੈਂ?
ਬਾਹਲਾ ਕੁਛ ਹੁੰਦਾ ਇਹਨਾਂ ਕੋਲੇ ਤਾਂ।
ਭੈਣ ਦੀ ਬੁੰਡ ਜਾਂਦਾ।
ਅੱਖਾਂ ਤੇ ਕਹਿਣਗੇ ਸੁਰਮਾ ਨਹੀਂ ਹੈ ਨਾ, ਮਿਰਚਾਂ ਪਾ ਦਿੰਦੇ ਤੇ ਪੈਸੇ ਲੈ ਜਾਂਦੇ ਆ।
ਆਹੋ।
ਹਾਂ।
ਸੁਰਮਾ ਨਾ ਲਵੇ ਇਹਨਾਂ ਤੋਂ।
ਕਿਉਂ? ਸਗੋਂ ਵਧੀਆ ਲੱਭੂ।
ਆ ਲੈ ਕੇ ਆ ਲੈ
ਇਹ ਮਾਰੂ ਆਪਾਂ ਨੂੰ।
ਕਾਹਨੂੰ, ਛੱਡ ਪਰੇ ਯਾਰ, ਉਹ ਗੱਗੂ ਐ ਨਾ ਕਰਿਆ ਕਰ ਯਾਰ।
ਇਹਨੂੰ ਅਕਲ ਹੀ ਨਹੀਂ।
ਇਹ ਲੈ ਗਿਆ ਰਮਿਆ, ਇਹ ਲੈ ਗਿਆ ਪੱਟ ਕੇ, ਛੱਡਦਾ ਨਹੀਂ।
ਐਡਾ ਹੋ ਗਿਆ, ਅਕਲ ਹੀ ਨਹੀਂ ਆਈ ਇਹਨੂੰ, ਸਕੂਲ ਚ ਕੀ ਲੈਣ ਜਾਂਦਾ ਸੀ?
ਬੋਲਣ ਬਾਲਣ ਦਾ ਵੀ ਨਹੀਂ ਪਤਾ।
ਜਾਂਦਾ ਸੀ।
ਇਹ ਸਕੂਲ ਚ ਕੀ ਲੈਣ ਜਾਂਦਾ, ਇਹਨੂੰ ਪੁੱਛ।
ਕਿਹੜਾ?
ਆ ਕਿਹੜਾ?
ਗੱਗੂ।
ਇਹ ਭੈਣ ਚੋਦਾਂ
ਉਹ ਬਾਕੀ ਬਈ ਇੰਨੀ ਗੱਲ, ਹੱਸਦਾ ਬਾਹਲਾ, ਟੀਚਰ ਦੀ ਗੱਲ ਕਰਦਾ ਇਹ।
ਤੇਰੀ ਭੈਣ ਦੀ ਤੇਰੀ ਦੀ।
ਪੱਟੇਗਾ ਤੂੰ ਘਰ ਨੂੰ।
ਫੜਿਓ ਰੇੜਕਾ। ਫੜ ਕੇ। ਹਾਂ, ਚਾ ਤੇਰੀ ਭੈਣ ਨੂੰ ਕਹਦਾ ਇਹ ਤੇਰੀ ਦੀ।
ਉਹ ਪੱਖੇ ਤੇ ਵੱਜੂ, ਪੱਖੇ ਤਾਂ, ਪੱਖੇ।
ਤੇਰੀ ਭੈਣ ਦੇ ਛੋਲੇ ਚ ਲਾਨਾ ਨਾ।
ਗੱਲਾਂ ਛੱਡ।
ਆ ਗਈ ਪਾਈ ਇਹਨਾਂ ਨੂੰ।
ਨਹੀਂ।
ਆ ਪੁੱਠੇ ਉਹਨਾਂ ਨੇ ਲਾਇਆ।
ਗੱਲ ਤਾਂ ਹੁਣ ਬਾਬਾ ਹੱਸ ਕੇ ਗੱਲ ਬਾਹਲੀ ਕਰਦਾ ਯਾਰ ਇਹ।
ਕਈ ਵਾਰੀ ਬੁੜੀਆਂ ਕੱਲੀਆਂ।
ਇਹਨੇ ਜ਼ਿਆਦਾ ਛੱਡਿਆ। ਹਾਂ, ਇੱਕ ਕੁੜੀ ਸੀ, ਆਂਹਦਾ ਨਾ ਤਿੰਨ ਰੰਗ ਦੀ ਫੁੱਦੀ ਆ। ਆ ਵੇ ਲੱਦ ਤੇਰੀ ਦੀ ਮਾਂ ਤੈਨੂੰ ਕਿ ਉਹ।
ਕੌਣ ਆਂਹਦਾ? ਮੈਂ ਕੀ ਆਖਿਆ?
ਤੇਰੀ ਭੈਣ ਦੀ ਫੁੱਦੀ ਆ ਗੱਗੂ।
ਗੱਗੂ ਆ ਨਾ?
ਤਿੰਨ ਰੰਗ ਦੀ ਐ। ਤੇਰੀ ਭੈਣ ਨੂੰ ਚੋਦਣਗੇ, ਨਾ ਗਿਆ ਉਹ।
ਇੰਨਾ ਗਲਤ ਬੋਲ ਗਿਆ ਯਾਰ।
ਆਹੋ।
ਬਾਹਲੀ ਮਾੜੀ ਗੱਲ ਆ।
ਇਹ ਤਾਂ ਤਿੰਨ ਰੰਗ ਦੀ ਐ।
ਘਰੇ ਤਾਂ ਸ਼ਰਮ ਮੰਨੇ, ਬਾਪੂ ਦੀ ਤਾਂ ਸ਼ਰਮ ਮੰਨੇ ਯਾਰ।
ਇਹਦੀ ਕਾਹਦੀ ਸ਼ਰਮ ਆ ਭਰਾਵਾ? ਹਾਂ।
ਤੂੰ ਜਮੇ ਨੀ ਕੁਛ ਕਿਹਾ, ਉਹਦੇ ਮੂੰਹ ਤੇ ਕਹਿ ਤਾ ਹੈ।
ਆ ਕੌਣ ਆਏ ਸੀ? ਇਹਨਾਂ ਦੇ ਮੈਨੂੰ ਲੱਗਦਾ ਰਾਜ ਕੇ ਘਰੇ ਵੀ ਆਏ ਸੀ, ਹੈਂ, ਆ ਗਏ ਸੀ।
ਨਾਥ।
ਹੋਰ ਸਾਡੇ ਤਾਂ ਆਪ ਆ ਗਏ।
ਓਏ ਬਾਈ, ਤੁਸੀਂ ਹੋਕਾ ਦਵਾ ਦਿਓ।
ਇਹ ਪਿੰਡ 'ਚ ਹੋਕਾ ਦਵਾਉਣ ਵਾਲਾ।
ਓਏ ਆਪ ਸਾਦਾ ਜਾ ਗੱਗੂ।
ਕਿਹਨੇ ਭੇਜਿਆ?
ਗੱਗੂ ਨੇ।
ਕੀ ਪਤਾ ਕਿਹਨੇ ਭੇਜਿਆ
ਹੁਣੇ ਗਏ ਸੀ?
ਹੁਣੇ ਹੀ ਹਾਂ।
ਆ ਕਿਹੜਾ ਮੁੰਡਾ?
ਰਾਜ।
ਹਾਂ, ਕਿੱਧਰ ਨੂੰ ਗਿਆ ਰਾਜ?
ਆਏ ਨਿਕਲ ਕੇ ਪੈਂਦੇ ਯਾਰ।
ਹਾਂ।
ਆਏ ਨਿਕਲ ਕੇ।
ਪਿੰਡ ਚ।
ਹਾਂ।
ਇਹ ਆ ਬਾਬਾ।
ਅੱਜ 10,000 ਰੁਪਇਆ ਦਿਹਾੜੀ ਪਾ ਕੇ ਜਾਣਗੇ ਉਹ।
ਲੁੱਟ ਕੇ ਜਾਣਗੇ ਪੱਕਾ।
10,000 ਰੁਪਇਆ ਦਿਹਾੜੀ ਪਾ ਕੇ ਜਾਣਗੇ।
ਠੀਕ ਹੈ, ਮੰਨਦੇ ਨਹੀਂ ਤੁਸੀਂ।
ਹਾਂ।
ਆ ਮੈਂ ਬਾਊਗਾ ਸਾਨੂੰ।
ਗੱਗੂ।
ਆ।
ਤੈਨੂੰ ਬੇਦਖਲ ਕਰਦੇ ਯਾਰ।
ਸਾਰੇ ਟੱਬਰ ਸਾਰੇ ਟੱਬਰ ਨੂੰ ਮਰਵਾਊ ਇਹ।
ਹਾਂ।
ਜੇ ਕੋਈ
ਨਹੀਂ, ਇੱਕ ਮਿੰਟ, ਤੇ ਤੂੰ ਬੇਦਖਲ ਕਰਦੇ ਕਿ ਯਾਰ ਇਹਨੂੰ?
ਇਹ ਬੇਦਖਲੀ ਆ ਹੋ ਰਿਹਾ ਠੇਕੇਦਾਰ।
ਕਿਉਂ ਬਈ ਰਾਮੇ?
ਇਹਨੂੰ ਬਾਹਰ ਚ ਕਾਹਤੋਂ ਪਾਇਆ? ਇਹ ਭੈਣ ਚੋਦ ਬਾਹਰ ਖੋਲੀ ਜਾਂਦਾ।
ਫੁੱਦੀ ਹੁੰਦਾ ਸਾਲਾ ਇਹ ਚੌੜਾ ਯਾਰ।
ਜੇ ਬੰਦਾ ਨਾ ਹੋਵੇ ਘਰੇ ਤੇ ਲੁੱਟੇ ਗਏ।
ਹਾਂ ਇਹ ਫੁੱਦੀ ਬਾਤੇ ਸੀ।
ਜਮਾ ਬਾਹਰ ਤੇ ਸੀ।
ਗਲਤ ਗੱਲ ਆ ਯਾਰ ਤੇਰੀ, ਆਹ ਤਾਂ ਗਲਤ ਗੱਲ ਆ ਇਹਦੀ ਯਾਰ।
ਇਹ ਮੈਂ ਬਾਊਗਾ ਜੀ, ਸਾਡਾ ਘਰ ਪਰਤਾ ਜੀ ਭੈਣ ਆ ਤੇਰੀ ਮਾਂ ਤੇਰੀ।
ਉਹ ਡਾਕਟਰ ਵੀ ਹੈ ਰਾਮੇ?
ਹਾਂ।
ਉਹ ਨਰਸ ਵੀ ਆ, ਨਰਸ ਕਾਹਤੋਂ ਆਈ ਵੀ ਆ?
ਹਜ਼ਾਰ ਦਿੰਦਾ ਗੱਗੂ।
ਉਹਨੂੰ ਵੀ ਇਹ ਸੱਦ ਕੇ ਲਿਆਇਆ ਸੀ।
ਨਹੀਂ, ਨਰਸ ਤਾਂ ਆਪਣੇ ਤਾਂ ਕਦੇ ਕਿਸੇ ਨੂੰ ਕੋਈ ਰੋਗ ਹੀ ਨਹੀਂ। ਉਹ ਨਰਸ ਦੀ ਆ, ਹਰੇਕ ਤੇ ਉਹ ਵੜ ਜਾਂਦੀ ਆ, ਨਰਸ ਨਹੀਂ।
ਆਹ ਉਹ ਨਰਸ ਕਾਹਨੂੰ ਆ, ਠੱਗੀ ਆ।
ਠੱਗੀ ਆ, ਪੈਸੇ ਲੈ ਲੈਂਦੇ ਆ ਉਹ।
ਤੇ ਉਹ ਵਿੱਚ ਹੀ ਤਾਂ ਮੱਝਾਂ ਦੇ ਟੀਕੇ ਲਾਈ ਜਾਂਦੀ ਤੇ ਉਹੀ ਬੰਦਿਆਂ ਵਾਲੇ ਲਾਈ ਜਾਂਦੀ ਆ।
ਉਹ ਉਹੀ ਆ ਜ਼ਹਿਰ ਦਿੰਦੀ।
ਮੈਨੂੰ ਐਂ ਤਾਂ ਦੱਸ ਦੇ ਵੀ ਤੁਸੀਂ ਕਾਹਤੋਂ ਸਾਦੇ ਆ ਘਰੇ ਗੱਗੂ?
ਉਹ ਨਾ ਕਾਹਨੂੰ ਸੱਦਿਆ ਜੀ, ਧੀ ਲੰਨ ਵੜਿਆ।
ਉਹ ਯਾਰ ਗਲਤ ਗੱਲ ਆ ਯਾਰ ਇਹਦੀ ਤਾਂ ਯਾਰ।
ਆ ਲੈ ਜਾ ਪੱਟ ਕੇ ਸਾਡਾ।
ਇਹਨੂੰ ਆ ਬਾਬੂ ਚਕਾ।
ਹਾਂ ਜਾ ਆ ਕੱਚ ਕਰ ਲਓ।
ਯਾਰ ਜਿੰਨਾ ਚਿਰ ਕਰਕੇ ਬੰਦੇ ਆਉਂਦੇ ਆ ਕਰਕੇ ਇਹ ਬਾੜਦਾ ਅੰਦਰ।
ਇਹ ਭੈਣ ਨਹੀਂ ਜਾਂਦਾ।
ਮੇਰੇ ਚ
ਚਕਾ ਕੇ ਆਪਾਂ, ਮੈਂ ਚਕਾਉਂ।
ਠੀਕ ਹੈ ਜਾ।
ਮੇਰੇ ਚ।
ਉਹ ਪੱਖੇ ਤੇ ਵੱਜੂ, ਪੱਖੇ।
ਪੱਖੇ 'ਚ ਨਾ ਮਾਰੀ। ਉਹ ਮੇਰੀ ਆ ਬਾਂਹ, ਇਹ ਤਾਂ ਮੇਰੀ ਆ।
ਪੱਖੇ 'ਚ ਵੱਜੂ ਬਾਪੂ।
ਪਾ ਕੇ।
ਅੱਜ ਮੈਂ ਕਹਿੰਦਾ ਨਾ ਪੱਖੇ 'ਚ ਵੱਜੂ ਯਾਰ, ਰਹਿਣ ਦੇ।
ਤੇਰੀ ਧੀ ਦੀ ਦੇਵਾ ਦੰਦ ਪਾ ਕੇ ਤੇਰੀ ਦੀ।
ਉਹ ਮੇਰੇ ਨਾਲ ਮਾਰੀ, ਇਹਦੇ ਦੋ ਮਾਰੀ ਇਹਦੇ।
ਮੈਂ ਕਹਿ ਦਿੰਦਾ, ਕਹਿ ਦਿੰਦਾ।
ਇਹਨੂੰ ਬਾਹਰ ਕੱਢ ਲੈ।
ਸਾਡੀ ਮੰਨ, ਮੈਂ ਕਹਿ ਦਿੰਦਾ, ਸਾਡੀ ਮੰਨ, ਮੈਂ ਕਹਿ ਦਿੰਦਾ। ਗੱਗੂ ਸਿਆਣਾ ਬਣ ਜਾ, ਤੇਰਾ ਵਿਆਹ।
ਆਪਾਂ ਚਕਾ ਕੇ ਯਾਰ, ਆਪ ਚਕਾ ਕੇ।
ਹਾਂ, ਕੱਚ ਕਰ ਦੇ।
ਓ ਯਾਰ ਮੇਰੀ ਗੱਲ ਸੁਣ।
ਸੱਦੇ ਹੀ ਨਹੀਂ ਕਿਸੇ ਨੂੰ।
ਤੈਨੂੰ ਰਿਸ਼ਤਾ ਨਹੀਂ ਕਰਨਾ ਕਿਸੇ ਨੇ, ਸਿਆਣਾ ਬਣ ਜਾ।
ਇਹ ਮੇਰਾ ਸਾਲਾ ਲੱਗਦਾ, ਇਹਦੀ ਹਾਂਕ ਵਾਲੇ ਕੀ ਕਿਰਿਆ ਨੂੰ ਪੁੱਛ।
ਗੱਲ ਤਾਂ ਸੁਣ।
ਕੀ ਆਂਦਾ, ਕੀ ਹੈ?
ਆਦਾ ਹਾਂਕ ਵਾਲੇ ਸਾਕ ਕਰਾ ਤੁਮ।
ਆ ਲੈ।
ਤੈਨੂੰ ਆਂਦਾ?
ਆਹੋ।
ਤੈਨੂੰ ਕਰਾਊਗਾ?
ਪਾਣੀ।
ਤੈਨੂੰ ਕਰਾਊ ਸਾਕ ਹਾਕਮ ਵਾਲਾ?
ਕਾਹਨੂੰ ਗੱਗੂ ਨੂੰ।
ਆ ਲੈ ਲਓ।
ਨਹੀਂ, ਇੱਕ ਮਿੰਟ, ਉਹ ਇਹਨੂੰ ਰਿਸ਼ਤਾ ਨਹੀਂ ਕਰਨਾ ਕਿਸੇ ਨੇ, ਇਹ ਦਿਮਾਗ ਖਰਾਬ ਬੜਾ ਕਰੀ ਜਾਂਦਾ ਗੱਗੂ ਤੁਹਾਡੇ ਵਾਲਾ।
ਇਹਦੀ ਭੈਣ ਨੂੰ ਕਰਦਾ ਕੋਈ।
ਇਹਨੂੰ ਕਿਹਨੇ ਦੇਣੀ ਆ ਕੁੜੀ?
ਆਹੋ, ਆ ਰਾਮੇ ਨੇ ਕੱਢੀਆਂ ਗਾਲਾਂ।
ਚੱਲ ਤੈਨੂੰ ਤਾਂ ਦੇ ਦੇਣਗੇ ਕੁੜੀ।
ਆ ਵੇ ਨਾ।
ਉਹ ਜਮੇ ਨਹੀਂ ਸ਼ਰਮ ਕਰਦਾ।
ਅਕਲ ਹੀ ਨਹੀਂ। ਗਿਆ ਗਿਆ ਗਿਆ।
ਕਹਿਣ ਮੈਂ ਉਹ ਆੜੀ ਹੁਣ ਨਾ ਆਈ ਹੋਈ।
ਉਹ ਤੇਰੀ ਭੈਣ ਦੀ ਲਾਲੂ ਗਬਦਗਾ।
ਆਹ ਲੈ ਪਾ ਦੇ ਰੇੜਕਾ ਯਾਰ, ਤੂੰ ਛੱਡ ਪਰੇ। ਉਹ ਮੀਂਹ ਮੂੰਹ ਕਿਵੇਂ ਆ? ਮੀਂਹ ਮੂੰਹ ਕਿਵੇਂ ਤੁਹਾਡੇ ਇੱਧਰ?
ਰੇੜਕਾ ਦੱਸ।
ਉਹ ਤੇਰੀ ਧੀ ਦਾ, ਉਹ ਠੇਕੇਦਾਰ ਦਾ, ਤੇਰੀ ਕੁੜੀ ਨਿਕਲ ਜੇ।
ਕਹਿਦਾ, ਕਹਿਦਾ ਮੈਂ, ਕਹਿਦਾ, ਕਹਿਦਾ, ਕਹਿਦਾ ਮੈਂ, ਚੁੱਪ ਕਰਦਾ। ਆਹ ਲੈ ਰੇੜਕਾ ਫੜ।
ਆ ਰੇੜਕਾ ਫੜ।
ਇਹ ਹਰੀਜਨਾਂ ਤੋਂ ਲੋਟ ਆਓ।
ਨਹੀਂ, ਆ ਰੇੜਕੇ 'ਚ ਵੀ ਟੇਸ਼ਨ ਜੇ ਘੱਟ ਆਉਣ ਲੱਗ ਗਏ ਹੁਣ ਯਾਰ ਅੱਗੇ ਨੂੰ।
ਜਲੰਧਰ ਬੰਦ ਕਰਤਾ ਸੀ ਇਹਨਾਂ, ਜਲੰਧਰ ਬੰਦ ਕਰਤਾ ਇੱਥੋਂ ਦਾ।
ਹੈ? ਬੰਦ ਕਰਤਾ ਨਾ, ਹਾਂ, ਕੀਰਤਨ ਨੂੰ ਹਟ ਗਿਆ, ਸਾਡੇ ਤਾਂ ਹਟ ਗਿਆ।
ਕੱਲਾ ਨੇ ਛੱਡਿਆ ਕੀ ਹੈ ਇਹਨੇ ਸਾਡਾ?
ਇਹ ਤਾਂ ਜੋ
ਹਾਂ, ਹਰੇਕ ਜੋਗੀ ਨੂੰ ਮੰਗਾ ਲੈਂਦਾ ਬਿਮਾਰ ਲਾ ਕੇ।
ਇਹ ਤਾਂ ਉਧਰ ਰਾਤ ਨੂੰ ਨਹੀਂ ਘਰੇ ਆ ਕਿ ਬਾਹਰ ਖੋਲੀ ਜਾਂਦਾ ਤੇ ਕਿ ਸਬਜ਼ੀ ਵਾਲਾ।
ਬਾਬਾ ਕਿਹਾ ਜੀ ਭੈਣ ਦੀ ਫੁੱਦੀ। ਹਾਂ, ਮਾਰਤੇ ਸੀ ਇੱਕ ਦਿਨ।
ਨਹੀਂ।
ਇੱਕ ਤਾਂ ਰਾਤ ਨੂੰ ਬਾਹਰ ਖੋਲਤਾ ਇਹਨੇ ਕਿ ਸਬਜ਼ੀ ਵਾਲਾ ਆ ਗਿਆ ਕਿ ਬਾਪੂ ਨੇ।
ਹਾਂ।
ਇਹਨੇ ਉਹ ਸਾਡਾ ਇਹਨੇ ਕਟਾਤਾ
ਬਿੱਲ। ਉਹਦੇ ਵੀ ਇਹ ਪਹਿਲੀ ਗੱਲ ਮੇਰੀ ਗੱਲ ਸੁਣ, ਗੱਗੂ ਨੂੰ ਕੀ ਹੱਕ ਆ ਪੈਨਸ਼ਨ, ਲੋਕਾਂ ਦੀਆਂ ਪੈਨਸ਼ਨਾਂ ਕਟਾਉਂਦਾ ਫਿਰਦਾ।
ਆਹੋ,
ਇਹਨੂੰ ਤਾਂ ਹੱਕ ਹੀ ਨਹੀਂ ਯਾਰ ਬਾਈ ਐਡਾ।
ਇਹਦਾ ਕੰਮ ਕੀ ਆ ਯਾਰ?
ਇਹ ਹਰੇਕ ਕੰਮ ਚ ਲੱਤ ਅਡਾਉਂਦਾ ਏ।
ਹਾਂ।
ਇਹ ਮਰੂਗਾ।
ਇੱਕ ਮਿੰਟ, ਆਪਣੇ ਪਿੰਡ ਜੇ ਕੁੰਡੀ ਲੱਗਦੀ ਹੋਵੇ, ਆਂਦਾ ਮੀਟਰ ਆਂਦਾ ਬਾਹਰ ਰੱਖੋ ਲੈ, ਬਿੱਲ ਆ ਗਿਆ ਤਾਂ ਲੋਕਾਂ ਨੂੰ ਆਹ ਰੇੜਕੇ ਦਾ ਵੀ ਬਿੱਲ ਆ ਗਿਆ ਤਾਂ ਲੈ।
ਆਹੋ,
ਤੇ ਹਮਦਰਦੀ ਬਣਦਾ ਇਹ।
ਇਹ ਪੌਗਾ ਦੇ ਕੇ ਤੁਰਿਆ ਇਹ। ਹਾਂ,
ਜਦ ਤੁਸੀਂ ਮਾੜਾ ਮੋਟਾ ਰੋਕੋ ਇਹਨੂੰ।
ਕੀ ਰੁਕ ਗਿਆ? ਮੈਂ ਇਹ ਭੈਣ ਦਾ ਲੱਕੜਾ, ਤੈਨੂੰ ਪਤਾ ਉਗਰਵਾਦੀ ਹੈ।
ਨਾਲ ਰਲਿਆ ਵਾ ਉਹਨਾਂ ਦੇ।
ਆਹੋ, ਇਹ
ਇਹਨਾਂ ਦੇ।
ਆ ਜੋ
ਹੁਣ ਰਾਮਾ ਨੇ ਬਿਮਾਰ ਤੇ ਸੱਦਿਆ
ਇਹਨੇ ਹੀ ਸੱਦੇ ਹੋਣਗੇ।
ਰੰਗ ਮਹਿਲ ਦੇ ਆਜ ਨਹੀਂ।
ਤੇ ਤੂੰ ਕਿੱਥੇ ਸੀਗਾ?
ਮੈਂ ਤਾਂ ਅੰਦਰ ਸੀ, ਮੈਨੂੰ ਤਾਂ ਹੁਣ ਪਤਾ
ਹਾਂ,
ਆ ਇਹਨੂੰ ਦੇ, ਤੂੰ ਕਿੱਥੇ ਸੀ?
ਲੱਗਿਆ। ਮੈਨੂੰ ਬਾਜ ਹੀ ਨਹੀਂ ਮਾਰੀ ਇਹਨੇ।
ਮੈਂ ਤੈਨੂੰ ਬਾਜਾ ਤਾਂ ਮਾਰੀ ਜਾਂਦਾ।
ਮੈਂ ਤਾਂ ਰੌਲਾ ਪਾਏ ਤੋਂ ਆਇਆ, ਉਦੋਂ ਨੂੰ ਉੱਡ ਗਏ।
ਉਹ ਛਾਉਣੀ ਮੈਨੂੰ ਕਹਿ ਕੇ ਗਿਆ, ਆਂਹਦਾ ਰਾਮਾ ਕਿੱਥੇ?
ਹੂੰ।
ਮੈਂ ਘਰੇ ਬੈਠਾ। ਫੇਰ ਭਾਈ ਪਸ਼ੂ ਵੱਢ ਕੇ ਖਾਈ ਜਾਂਦੇ, ਮੈਨੂੰ ਕੀ ਖਾ, ਮੈਂ ਖਾ ਲਓ।
ਕੁੜੀ
ਮੈਂ ਕਿਹਾ ਉਹ ਰਾਮਾ ਲਓ, ਮੈਂ ਕਿਹਾ ਨਹੀਂ।
ਬਾਕੀ ਬਈ ਇਹ ਬਿੱਲੀਆਂ ਵੀ ਮਾੜੀਆਂ ਘਰੇ, ਇਹ ਵੀ ਮਾੜੀ।
ਬਿੱਲੀਆਂ ਬਾਹਲੀਆਂ ਰੱਖਾਂ ਇਹਦੇ ਗੱਗੂ ਦੀਆਂ।
ਭੂਸੀ ਲੈਣੀਆਂ ਪਿੱਲੀਆਂ ਕੇ ਸਾਨੂੰ ਪਿੱਲੀਆਂ ਨੇ।
ਕੁੱਤਾ ਸਾਡੇ ਸੰਤ ਆਂਦੇ ਹੁੰਦੇ ਸੀ ਨਾ ਆਪਣੇ ਵਾਲੇ ਨੈਟ ਦੇ ਸੰਤ, ਉਹਨੇ ਬਿੱਲ ਕੁੱਤਾ ਤੇ ਬਿੱਲੀ ਘਰੇ ਮਾੜੇ, ਬਾਹਲੇ ਮਾੜੇ ਆ, ਬਰਬਾਦੀ ਆ ਘਰ ਦੀ।
ਹਾਂ, ਆਹੋ, ਇਹ ਇਹ ਤੋਂ ਹੋਰ ਮਾੜੇ ਹੁੰਦੇ ਆ।
ਹਾਂ।
ਬਿੱਲੀ ਕੀ ਹੁੰਦੀ ਹੈ? ਬਿੱਲੀ ਪੈਸੇ ਦਿੰਦੀ ਹੈ ਕਹਿੰਦਾ।
ਮੇਰੇ ਕੋਲ ਨਾ ਬੈਠ, ਮੇਰੇ ਕੋਲ ਨਾ ਬੈਠ।
ਬਸ ਛੱਡ ਦੇ, ਕੋਈ ਨਹੀਂ।
ਚੱਲ ਕਹਿ
ਰਾਮਾ ਖੇਤ
ਜਾ ਭੱਜ, ਚਲੋ ਚਲੋ।
ਜਾ ਗੱਗੂ ਹਟ ਜਾ ਯਾਰ।
ਹਾਂ, ਖੇਤ ਇੱਥੋਂ ਕਹਿੰਦਾ ਨਹੀਂ ਭਾਈ, ਸਾਡਾ ਘਰ ਪੱਟਾ ਹੈ
ਕਿਹਨੇ
ਇਹਨੇ ਪੱਟਦਾ, ਇਹਨੇ ਜਵਾਕ ਜਿਹੇ ਨੇ
ਇਹਨੇ। ਹਾਂ, ਇਹ ਭੈਣ ਦੀ ਬੱਚੇ ਦਾ ਲੰਨ ਤੇਰੀ ਦੀ ਮਗਰ ਲਾਉਣਾ ਰਾਮਾ।
ਪੱਟੀ ਮੇਸ ਕਰ ਦੂ ਇਹ ਤਾਂ, ਪੱਟੀ ਮੇਸ ਕਰ ਦੂ।
ਪੱਟੀ ਮੇਚ ਕਰਤੀ ਇਹਨੇ, ਪੱਟੀ ਮੇਚ ਕਰਤੀ ਇਹਨੇ।
ਛੱਡਿਆ ਕੀ ਆ ਸਾਡਾ ਇਹਨੇ?
ਇਹਨੇ ਰਾਤ ਨੂੰ
ਇਹਦੇ ਭੈਣ ਦੀ ਫੁੱਟੀ ਹਰੇਕ ਨੂੰ ਛੱਡਦਾ।
ਚੌਂਕੀਆਂ ਵੀ ਭਰਦਾ ਇਹ ਬਈ, ਘਰ ਦੀਆਂ ਚੌਂਕੀਆਂ ਵੀ ਭਰਦਾ ਇਹ।
ਹਾਂ, ਇਹ ਭਰਦਾ ਭੈਣ ਚਦਾਉਂਦਾ, ਪਿੱਲੇ ਲਾਉਂਦਾ।
ਹਾਂ, ਤੇ ਆਪਾਂ ਚੱਲ ਗਾਂਹ ਨਾਲ ਗੱਲ ਕਰੀਏ, ਅਗਲਾ ਕਹਿੰਦਾ ਗਾਂਹ ਕਰਦਾ, ਤੇ ਉੱਥੇ ਬਾਬੇ ਕੋਲੇ ਬੈਠਾ ਸੀ ਚੌਂਕੀ ਕੋਲੇ।
ਬਲੀ ਦੇਣ ਨੂੰ ਕਹੀ ਜਾਂਦੇ ਸੀ ਨਾ ਬੱਕਰੀ ਦੀ ਇਹ।
ਆਵੇ ਮੈਂ ਤੈਨੂੰ ਦੱਸਾਂ ਕਿਆ ਭਾਈ,
ਹਾਂ ਲੈ, ਉਹ ਤਾਂ ਠੱਗ ਆ ਯਾਰ।
ਉਹ ਤਾਂ ਠੱਗ ਆ, ਉਹਨੂੰ ਬਲੀ ਦੇਣ ਨੂੰ।
ਅਸੀਂ ਤਾਂ ਨਾਨਕ ਨੂੰ ਮੰਨਦੇ
ਹੂੰ।
ਨਹੀਂ, ਬੱਕਰੀ ਕਾਹਤੋਂ ਭਾਲਦਾ ਸੀ ਫਿਰਦਾ ਵੀ ਬਲੀ ਵਾਸਤੇ?
ਹੋਰ
ਹਾਂ,
ਉਹ ਭੈਣ ਚੋਦ ਪਾਪੀ ਬੱਕਰੀ ਭਾਲਦਾ ਫਿਰ ਜਾਂਦਾ, ਬਲੀ ਦੇਣੀ ਇਹਦੀ ਭੈਣ ਚੋ।
ਠੀਕ ਹੈ। ਹਾਂ, ਭਲੀ ਆਪਦੀ ਦੇ ਦੇਗਾ।
ਬੱਕਰੀ ਦੀ।
ਬੱਕਰੀ ਦੀ ਦੇ ਨਾ ਵਿਚਾਰੀ ਦੀ। ਇਹ ਲੰਨ
ਨਹੀਂ, ਮੈਨੂੰ ਇੱਕ, ਨਹੀਂ, ਇੱਕ ਮਿੰਟ। ਜਿਹੜਾ ਉਹ
ਕਿਸੇ ਨੇ ਹੈ?
ਨਹੀਂ, ਆਕਲ ਗਈ ਨਹੀਂ ਜਿਹੜੀ ਸਿਆਣਪ ਜੀ ਕਰਦੀ ਬੁੜੀ।
ਹਾਂ।
ਹਨਾ? ਘਰ ਦੀਆਂ ਪੁੱਛਾਂ ਕੌਣ ਕਢਾਉਂਦਾ? ਇਹਦੀਆਂ ਪੁੱਛਾਂ ਮਾੜੂ ਦੀਆਂ ਪੁੱਛਾਂ ਕਢਾਈ ਜਾਵੇ।
ਇਹ ਕਢਾ ਕੇ ਲਿਆ?
ਹਾਂ, ਇਹ ਤੋਂ ਖਾਊ ਖੂਣਾ ਕੁਛ ਇਹ ਤਾਂ।
ਇਹ ਜਿੰਦਾ ਆ ਲੈ ਕੇ ਆਇਆ, ਰਬੜ ਦੇ ਜਿੰਦੇ ਲੈ ਕੇ ਆਇਆ ਇਹ।
ਕੌਣ?
ਗੱਗੂ।
ਗੱਗੂ ਦਾ ਬੰਦੇ ਨਹੀਂ ਹੈ, ਮਾਨ ਫੜਾਉਂਦਾ।
ਨਹੀਂ, ਤੁਹਾਡੇ ਘਰੇ ਕਿਸੇ ਚੀਜ਼ ਦੀ ਤੋੜ ਆ?
ਤੋੜ ਕਾਹਦੀ ਹੈ?
ਤੇ ਇਹ ਪੁੱਛਾਂ ਕਾਹਤੋਂ ਕਢਾਉਂਦਾ ਇਹ?
ਇਹ ਕਢਾਉਂਦਾ ਜੀ, ਭੈਣ ਨੂੰ ਬੱਚੇ ਹੀ ਜਾਂਦੇ, ਜਿਹਨੇ ਸਾਡਾ ਛੱਡਿਆ ਨਾ ਕੀ ਹੈ। ਸਾ ਜੋਗੀ ਸਾਨੂੰ ਬਾਈ ਕੀ ਜਾਂਦੇ। ਹੈਂ? ਇਹਨੇ ਛੱਡਿਆ ਬਿਮਾਰ। ਅੱਜ ਚੜ੍ਹਦਾ ਕੋਈ।
ਇਹਨੂੰ ਫਾਇਦਾ ਕੀ ਹੈ, ਸਾਦਾ ਕਾਹਤੋਂ ਇਹ?
ਸਾਦਾ ਲੜਾਉਂਦਾ ਮੈਨੂੰ।
ਓ ਯਾਰ, ਮੈਂ ਤਾਂ ਹੈਗਾ ਬਗਾਨਾ ਬੰਦਾ, ਮੇਰੀ ਗੱਲ ਸੁਣ, ਇਹਤੋਂ ਚੀਜ਼ ਨਾ ਲੈ ਕੇ ਖਾਇਓ।
ਹਾਂ।
ਆਕਲ ਕੇ ਤੀਵੀਂ ਕੋਲੇ ਜਾਂਦਾ, ਉਹਤੋਂ ਪੁੱਛਾਂ ਕਢਾਉਂਦਾ, ਇਹਤੋਂ ਚੀਜ਼ ਨਾ ਲੈ ਕੇ ਖਾਈਂ।
ਇਹ?
ਹਾਂ।
ਇਹ ਤੇ ਭੈਣ ਦਾ ਖਸਮ ਹੈ। ਬਸ ਤੇਰੇ ਵਾਲੀ ਗੱਲ ਆ ਫਿਰ। ਇੱਕ ਉਹ ਜਾਂਦੀ ਹੈ।
ਦੋਨੇ ਜਾਂਦੇ ਆ।
ਆਹੋ।
ਕੌਣ ਜਾਂਦਾ ਹੋਰ ਆਪਣੇ ਪਿੰਡੋਂ? ਆਹ ਕੰਮ ਤੇ ਆ ਬਹੁਤ ਟਾਈਮ ਦਾ।
ਹਾਂ?
ਉਹਦਾ ਆਹ ਕੰਮ ਤੇ ਆ ਬਹੁਤ ਟਾਈਮ ਦਾ।
ਇਹ ਟੂਣੇ ਕਰਦੀ
ਆ। ਜਾ ਮਾਰ ਕੇ ਪਾਈ ਬਾਈ।
ਇਹਨੂੰ ਨਾ ਰਿਸ਼ਤਾ ਕਰਾਉਂਦੇ ਸੀਗੇ ਬੰਦੇ ਦੋ।
ਹਾਂ।
ਇਹਨੂੰ ਕਰਤੂਤਾਂ ਕਰਕੇ ਨਹੀਂ ਹੋਇਆ, ਰਾਮੇ ਨੂੰ ਰਿਸ਼ਤਾ ਕਰਾਉਂਦੇ ਸੀ, ਗੱਗੂ ਦੀਆਂ ਕਰਤੂਤਾਂ ਕਰਕੇ ਨਹੀਂ ਹੋਇਆ।
ਪਤਾ ਮੈਨੂੰ, ਲੱਤ ਮਾਰੀ ਆਉਂਦਾ ਜੋੜ ਕੇ।
ਹਾਂ।
ਲੱਤ ਮਾਰੀ ਆਉਂਦਾ ਭਰਾਵਾ, ਸਾਡੀ ਪੱਟੀ ਮੈਚ ਘੱਟ ਹੀ
ਹੁਣ ਨੂੰ ਮੇਰਾ ਘਰ ਬਸ ਜਾਂਦਾ, ਰੋਟੀ ਪੱਕਦੀ ਹੋ ਜਾਂਦੀ।
ਨਹੀਂ, ਹੁਣ ਨੂੰ ਵਿਆਹ ਦੇ ਨੇ।
ਹੋਰ?
ਐਡਾ ਮਾੜਾ।
ਤੇ ਮੇਰੀ ਤਾਂ ਹੁਣ ਆਪਾਂ ਨਾ ਗਾਂਹ ਵੀ ਗੱਲ, ਗਾਂਹ ਗੱਲ ਹੋ ਜਾਂਦੀ ਆ।
ਹਾਂ।
ਜਿਹੜੇ ਢਾਲੇ ਨਹੀਂ ਆਪਾਂ ਲੈਂਦੇ, ਇਹ ਢਾਲੇ ਲਾਹ ਕੇ ਆਉਂਦਾ ਤੁਹਾਡਾ ਜਵਾਕ, ਜੇ ਪੰਚਾਇਤ ਨੇ ਫੜ ਲਿਆ ਤਾਂ ਮੂੰਹ ਕੁੱਟਣਗੇ।
ਹਾਂ। ਉਹ ਚੰਗਾ, ਮੈਂ ਤਾਂ ਨਾ ਉੱਧਰ ਰੱਜ ਕੇ ਰੋਟੀ ਖਾ।
ਪਰ ਮਾੜਾ ਤਾਂ ਤੁਹਾਡੇ ਘਰ ਦਾ ਕਰੀ ਆਉਂਦਾ।
ਸਾਡਾ ਸਾਲਾ ਲੱਗਦਾ ਹੈ, ਛੱਡ ਕੇ ਖਾਂਦਾ।
ਆ ਕੁੱਤੇ ਖਾਤੇ ਰੱਖ ਕੇ ਇਹ ਵੀ ਇਹਨੂੰ ਆਏ ਆ ਬਈ।
ਭੈਣ ਦੀ ਤੇਰੀ ਦੀ ਲੰਨ ਤੇਰੀ ਦੀ ਪਾ ਕੇ ਤੇਰੀ ਵੱਡੇ।
ਉਹ ਪੁੰਨ ਕਰਦਾ ਇਹ, ਇੱਥੋਂ ਬੱਚੇ ਫਿਰਦੇ ਆ ਬਾਹਰ ਦੋ ਆ ਕੇ ਇਹ ਵੀ ਫੜਨੇ ਆ ਲੈ।
ਫੁੱਟੀ ਦੇ ਮਾਰ ਕੇ ਖਾ ਗਏ। ਜਦੋਂ ਮਰ ਜਾਂਦਾ
ਇਹਨੂੰ ਨਾ, ਮੈਂ ਇਹਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਬਾਈ ਗੱਗੂ ਕੁੱਤਾ ਲੈ ਲਾ, ਆਂਹਦਾ ਕਾਲਾ ਕੁੱਤਾ ਲੈਣਾ। ਕਾਲਾ ਕੁੱਤਾ ਭਾਲ ਕੇ ਲਿਆਇਆ ਪਤਾ ਨਹੀਂ
ਲੈ ਲਾ। ਉਹ ਤੇ ਇਹਨੇ ਦਿੱਤਾ ਜੀ ਭੈਣ ਦੀ। ਬੈਨਾ ਕੀ ਆ ਤੇਰੀ ਭੈਣ ਦੀ ਦੇ ਜਾ ਲੰਨ ਪਾ ਕੇ ਫਨਾ ਖਾ ਦੂੰ। ਆ ਤੇਰੀ ਭੈਣ ਦੇ ਛੋਲੇ ਜਵਾਨ ਵੱਡੇ ਚੇਲੇ ਦੀ।
ਜੇ ਐਂ ਚੱਲਦਾ ਰਿਹਾ ਕੰਮ ਆਉਣ ਵਾਲੇ।
ਇਹਨੇ ਸਾਡੀ ਫੱਟੀ ਪੋਤੀ, ਅਸੀਂ ਜਦ ਸਾਡਾ ਤੇ ਤੁਸੀਂ ਸਿਆਣੇ ਬਣੇ ਹੋ।
ਗੁੱਸਾ ਤਾਂ ਨਹੀਂ?
ਅਸੀਂ ਸਾਡਾ ਤੋਂ ਕੀ ਲੈਣਾ?
ਆਪਾਂ ਕੀ ਕਰਾਉਣਾ ਉਹਨਾਂ ਤੋਂ?
ਗੁੱਸਾ ਤਾਂ ਨਹੀਂ ਕਰਦਾ ਮੇਰੀ ਗੱਲ ਦਾ?
ਇਹਨੇ ਛੱਡਿਆ।
ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦਾ?
ਨਾ।
ਬੇੜਾ ਬਹਾ ਦੂੰ ਘਰ ਦਾ ਤੁਹਾਡੇ ਦਾ।
ਬਾਤਾ ਛੱਡਿਆ ਕੀ ਆ ਸਾਡਾ, ਤੇਰੀ ਲੱਖ ਰੁਪਏ ਦੀ ਗੱਲ ਹੈ।
ਪੱਟੀ ਮੇਚ ਕਰਤੀ।
ਓ ਰਾਮੇ, ਤੂੰ ਕਹਿ ਦਿਆ ਕਰ।
ਮਾਂ ਦੇ ਫੁੱਦੀ ਨੇ।
ਤੂੰ ਕਹਿ ਦਿਆ ਕਰ ਰਾਮੇ।
ਮੈਂ ਯਾਰ, ਮੈਂ ਤਾਂ ਰੋਕੀ ਆਉਂਦਾ।
ਰੋਕੀ ਤੇ ਉਹਨਾਂ ਫੁੱਦੀ ਦਾ ਗੋਡੀ ਲਵਾ ਦੇ ਬੰਨ੍ਹ ਕੇ ਇਹਦੀ।
ਸੰਗਲ ਲਾ, ਇਹਨੂੰ ਸੰਗਲ ਲੱਗ ਗਈ।
ਘਰੋਂ ਨਹੀਂ ਕੋਈ ਕਹਿੰਦੇ ਮਾੜਾ ਮੋਟਾ? ਘਰੋਂ ਡਰਦਾ ਨਹੀਂ ਕਿਸੇ ਤੋਂ?
ਨਾ।
ਗਲਤ ਆ ਗੱਲ ਯਾਰ ਆਪਾਂ
ਇਹਨੂੰ ਜ਼ਰੂਰ ਨਾ ਤੁਸੀਂ ਮੇਰੇ ਭਰਾ, ਹਾਂ, ਇਹਦੀ ਭੈਣ ਨੂੰ ਘੜੋ।
ਅਸੀਂ ਹੁਣ ਤੁਸੀਂ ਨੀ ਕੁਝ ਕਹਿੰਦੇ, ਅਸੀਂ ਤਾਂ ਕੀ ਕਰ ਸਕਦੇ ਹੁਣ।
ਇਹ ਭਾਪੇ ਨਾਲ ਰਲਿਆ ਵਾ ਯਾਰ, ਦੋਏ ਜਣੇ ਰਲੇ ਆ ਇਹ।
ਆਹੋ।
ਨਹੀਂ, ਉਹ ਤਾਂ ਨਹੀਂ ਇੰਨਾ ਕਰਦਾ। ਪੁੱਛਾਂ ਪਾਛੋਂ ਉਹ ਨਹੀਂ ਜਾਂਦਾ ਹੀ ਜਾਂਦਾ।
ਕਰਦਾ ਕਿਉਂ ਨਹੀਂ?
ਪੁੱਛਾਂ ਪਾਛੋਂ।
ਇਹਦੀ ਭੈਣ ਦੀ ਲੰਨ ਇਉਂ ਦੱਸੀ, ਆਪਾਂ ਨੂੰ 1500 ਪੈਨਸ਼ਨ ਮਿਲਦੀ ਹੈ ਨਾ, ਮਿਲਦੀ ਹੈ ਨਾ?
ਹਾਂ।
ਹਾਂ, ਇਹ ਜਾ ਕੇ ਆ ਨਾ।
ਹਾਂ।
ਹਾਂ ਦਾ 3000 ਬੰਨੀ ਕੀ ਲੋੜ ਹੈ ਬੰਨਣ ਦੀ? 3000 ਬੰਨੀ ਜਾ, ਇਹ ਭੈਣ ਚਲਾਈ ਜਾਂਦਾ।
ਇਹ ਐਂ ਵੀ ਕਹਿੰਦਾ ਬਈ ਇਹ ਫਰੀਦਕੋਟ ਨਹੀਂ ਗਿਆ ਰਿਸ਼ਤੇਦਾਰੀ 'ਚ।
ਹੈਂ? ਕੌਣ?
ਇਹ ਕਹਿੰਦਾ ਕਿ ਇਹ ਤੇ ਮਾੜੂ ਨਾਲ ਚਾਰ ਪੰਜ ਮਲੰਗ ਇਕੱਠੇ ਹੋਏ ਆ, ਇਹ ਵੀਲਾਂ ਭਰਦੇ ਆ।
ਹਾਂ, ਤੇਰੀ ਭੈਣ ਦੀ ਫੁੱਦੀ ਭਰਦਾ, ਭਰੀ ਤਾਂ ਯਾਰ ਆਪ ਜਾਂਦਾ ਹੈ। ਹਾਂ, ਹਾਕ ਪਾ ਦੇ ਆ। ਹਾਂ, ਆਦਾ ਅਸੀਂ ਇਹਨੂੰ ਸਾਫ਼ ਕਰਾਂਗੇ।
ਹਾਂ। ਕਿਹਨੂੰ?
ਆ ਖੱਬੇ ਨੂੰ ਕਰੀ ਖੜੇ ਆ।
ਸਾਗ ਦਾ ਨਹੀਂ ਬਈ ਇਹਨੂੰ ਕਰਦੇ, ਜੇ ਆਹ ਹਿਸਾਬ ਨਾਲ ਲੱਛਣ ਰਹੇ ਸਾਗ ਨਹੀਂ ਕਰਦੇ।
ਉਹ ਨਾ ਨਾ, ਮੈਨੂੰ ਹਰੀ ਦਾ ਪੁੱਤ ਨਾ ਜਾਣੀ ਜੇ ਹੈ ਉਹ।
ਹਨਾ। ਤੂੰ ਮਾੜਾ ਕਰਦਾ ਉਹਨਾਂ ਦਾ?
ਹਾਂ, ਮਾਰਾ ਕੇ ਬਾਅਦ ਜਾਇਦਾਦ ਦੇ ਬੈਠਾ ਮੈਂ।
ਤੂੰ ਮਾੜਾ ਕਰਦਾ? ਉਹਦਾ ਤਾਂ ਭੁੱਖੇ ਮਾਰਤੇ ਕਿ ਸਾਰਾ ਕੁਝ ਵੇਚਤਾ।
ਭੋਸੜੀ ਮਾਰ ਤੇ ਭੁੱਖੇ।
ਕਹੀ ਜਾਂਦਾ ਸੀ ਨਾ ਆਪਾਂ ਰਾਮੇ।
ਕਹਿੰਦਾ ਸੀ, ਕਹਿੰਦਾ ਸਾਰਾ ਕੁਝ ਵੇਚ ਕੇ ਖਾ ਗਿਆ ਇਹ।
ਹਾਂ, ਆਦਾ।
ਕੀ ਖਾ ਗਿਆ?
ਮੈਂ ਤਾਂ ਆਪ ਕਹਿੰਦਾ ਕੁਛ ਨਹੀਂ ਖਾਧਾ, ਇਹਨੇ ਤਾਂ ਦਿੱਤਾ।
ਨਾ ਨਾ, ਮਰੱਬਾ ਦਾ ਤੇ ਸੁਣੀ ਬਾਈ ਗੱਲ, ਇੱਕ ਮਿੰਟ, ਤੁਸੀਂ ਇਹਦੇ ਮਗਰ ਨਾ ਲੱਗੋ।
ਉਹ ਮੇਰੇ ਕੋਲੇ ਗੱਲਾਂ ਕਰਦਾ ਸੀ, ਇਹਦੇ ਕੋਲ ਨਹੀਂ ਕਰਦਾ ਸੀ। ਹਾਂ।
ਹਾਂ, ਮਰੱਬਾ ਦਾ ਮੈਨੂੰ ਉੱਥੋਂ ਨਾ ਮੈਨੂੰ ਘੇਰਤਾ, ਮੇਰਾ ਬੋਤਾ ਖੋਲ ਲਿਆ ਖੇਤੀਆਂ ਵਾਲੇ। ਸੁਣੀ ਜਾਈ ਗੱਲ।
ਹਾਂ।
ਹਾਂ, ਬੋਤਾ ਖੋਲ ਕੇ ਤੇ ਹਾਂ ਆਪਦੇ ਕੋਲੇ ਬੰਨ ਲਿਆ।
ਹਾਂ।
ਮਰੱਬਾ ਪਹਿਲਾਂ ਤਾਂ ਪੰਤ ਨੇ ਦੇਤਾ, ਉਹ ਤੋਂ ਪੈਸੇ ਖਾ ਲਏ।
ਹੂੰ।
ਹਾਂ, ਫੇਰ ਬੰਤੇ ਨੇ ਦੇਤਾ, ਉਹ ਤੋਂ ਖਾ ਲਏ। ਮੇਰੇ ਕੋਲ ਕੀ ਰਹਿ ਗਿਆ? ਮੇਰੇ ਭਾਂਡੇ ਲੈ ਗਏ, ਬੋਤਾ ਲੈ ਗਏ। 2 ਸਾਲ ਦੀਆਂ ਗੱਲਾਂ।
ਨਹੀਂ,
ਮੈਂ ਕਾਹਨੂੰ ਕਿਹਾ, ਮੈਂ ਤਾਂ ਸ਼ਰਮਾ, ਮੈਂ ਤਾਂ ਆ ਕੁੜੀਆਂ ਸੀ ਇੱਥੇ। ਹਾਂ, ਮੈਂ ਕਿਹਾ ਕੁੜੀਆਂ ਦਾ ਕੀ, ਆ ਭੈਣਾਂ ਦਾ ਕੀ ਕਸੂਰ ਹੈ ਕਿ ਨਹੀਂ? ਹਾਂ, ਯਾ ਕਰੀ ਤੁਸੀਂ ਆਪ ਇਹ।
ਤੈਨੂੰ ਮੈਂ ਗੱਲ ਦੱਸਤੀ, ਜੇ ਤੈਨੂੰ ਇਹ ਤੇ ਬਖਤੌਰਾਂ ਮਾਰੂ ਦੋਵੇਂ।
ਬਖਤੌਰਾ ਤਾਂ ਫੇਰ ਚੰਗਾ ਕਿਉਂ?
ਉਹ ਤਾਂ ਨਮਾ ਕੇ ਗਿਆ,
ਹੈਂ, ਨਮਾ ਗਿਆ।
ਉਹ ਤਾਂ ਨਵਾ ਕੇ ਗਿਆ।
ਉਹ ਤੈਨੂੰ ਪਕੌੜੇ ਪਕੂੜੇ ਲਿਆ ਦਿੰਦਾ,
ਆਹੋ, ਉਹ ਤਾਂ ਚੰਗਾ।
ਬਾਬਾ ਜੀ, ਇਹਦਾ ਅੱਜ ਨਾ ਕੱਲ ਨੂੰ ਤੇਰਾ ਬੇੜਾ ਬਹਾਇਆ ਹੀ ਲੈ, ਪੱਟੀ ਮੇਸ ਕਰ ਦੂੰ।
ਇਹ ਕਾਤੀ ਕਰਨੀ ਕੀ ਆ ਸਾਡੇ ਘਰ ਦੀ, ਇਹਨੇ ਪੱਟੀ ਮੇਸ ਕਰਤੀ, ਸਾਡੇ ਘਰੇ ਨਹੀਂ ਕੋਈ ਵੜਦਾ।
ਤੇਰਾ ਕੰਮ ਕਰਾਊਗਾ।
ਹਾਂ,
ਵੜਦਾ ਕਿਉਂ ਨਹੀਂ? ਸਣਾ ਖਾਣਾ ਦਾ ਘਰੇ ਵੜ ਜਾਂਦਾ ਤੁਹਾਡੇ।
ਇਹ ਆ ਲਿਆਉਂਦਾ ਹੈ ਆਦੀ ਕੁੜੀ ਦਾ ਯਾਰ, ਦੇਖੋ ਪੈਂਦੀ ਹੈ
ਇਹ ਸੱਪ ਜੇ ਸੱਪ ਕਈ ਵਾਰੀ ਤੇ ਛੱਡ ਜੇ ਜੋਗੀ ਤੇ ਕੀ ਕਰਾਂਗੇ? ਸਾਰਾ ਟੱਬਰ, ਸਾਰਾ ਟੱਬਰ ਸੂਲੀ ਤੇ ਟੰਗਿਆ ਜਾਊ।
ਲੌੜਾ ਕਰੂਗਾ ਇਹ। ਹਾਂ, ਹੁਣ ਕੱਲ੍ਹ ਦਾ ਇਹ ਕਰੀ ਜਾਂਦਾ ਤੇ ਮੇਰੇ ਸ਼ੱਕ ਨਾਲ ਮੂੰਹ ਤੇ ਲਫੇੜੇ ਮਾਰਿਓ।
ਹਾਂ।
ਹਾਂ, ਕੀ ਕਹਿੰਦਾ?
ਕੱਲ੍ਹ ਦਾ ਕਹਿਣਾ ਨਾ, ਹਾਂ, ਬੰਦੇ ਆਉਣਗੇ।
ਹਾਂ ਜੀ, ਭੈਣ ਦੀ ਛੋਲੀ ਚ ਲੰਨ ਹਲੇ ਜੰਮਿਆ ਨਹੀਂ ਸੀ ਇਹ।
ਹਾਂ।
ਕਿਹੜੇ ਬੰਦੇ ਆਉਣਗੇ?
ਓਏ ਆਹੀ ਜਿਹੜੇ ਅੱਜ ਆ ਕੇ ਗਏ ਆ।
ਜੋਗੀ।
ਆਹੋ। ਇਹਨੇ ਸੱਦੇ ਆ।
ਉਹ ਕਿਹੜੇ ਬੰਦੇ ਆਉਣਗੇ? ਉਹ ਤੂੰ ਇਹਨੂੰ ਡਰਾਈ ਜਾਂਦਾ ਹਰ ਵਕਤ।
ਇਹਦਾ ਫਰਮਾਇਲ ਖੋਲਾ।
ਹੈ।
ਉਹ ਜਾ, ਉਹ
ਇੱਥੇ ਬਹਿ ਉਰੇ ਆ।
ਪੈਟਰੋਲ ਹੈਗੀ ਇਹਦੇ ਚ?
ਜਾ, ਤੇਰੀ ਇੰਨੀ ਪੱਥਰ ਦਾ ਲੰਨ ਮੈਂ ਡਾਂਗ ਮਾਰੂ।
ਕਿਹਦਾ?
ਤੇਲ ਹੈਗਾ ਗੱਡੀ 'ਚ ਓਏ?
ਹਾਂ, ਕਿਉਂ?
ਜਾ ਰਾਮਿਆ।
ਹਾਂ।
ਹੈ?
ਹਾਂ।
ਇਹ ਮੰਨਦਾ ਹਾਂ
ਭਰ ਕੇ ਲੈ ਗਿਆ।
ਲੈ ਜਾਓ, ਲੈ ਜਾਓ, ਲੈ ਜਾਓ।
ਦੇਣਾ ਉਹ ਪਾਲੀ ਗੁੱਟੇ ਅਸੀਂ ਲਾਇਆ ਹਾਂ ਨਾ, ਹਾਂ ਦੇਣਾ ਪਾਲੀ
ਹੈਗਾ ਤੇਲ ਉਹਦੇ ਦਾ।
ਪਾਲੀ ਨਾ ਦੇ ਇਹ ਨਾ, ਹਾਂ ਆਪ ਆਪ।
ਗਾਂਹ ਨੂੰ ਸੱਦੇਂਗਾ ਜੋਗੀਆਂ ਨੂੰ ਤੂੰ?
ਸਾਰਾ ਮੰਨ ਗੱਗੂ ਯਾਰ, ਆਹ ਗਲਤ ਗੱਲ ਆ।
ਉਹ ਹੀ ਆਉਂਦਾ ਜਾ ਜੋਗੀ ਸਾਦਾ ਹੈ।
ਹੱਸਦਾ ਹੈ, ਹੁਣ ਵੀ ਹੱਸੀ ਜਾਂਦਾ ਖੜਾ।
ਨਹੀਂ, ਕਾਹ ਤੋਂ ਸ਼ਰਮ ਮੰਨ ਭੋਰਾ ਤੂੰ, ਜੇ ਘਰੇ ਕੋਈ ਨਾ ਹੁੰਦਾ ਭਲਾ।
ਤੇ ਇਹ ਆਪ ਹੀ ਭੇਜ ਦਿੰਦਾ ਯਾਰ।
ਉਹ ਛੱਡ, ਮੇਰੀ ਗੱਲ ਸੁਣ, ਮੈਨੂੰ ਫੜਾ, ਮੈਂ ਕਰਦਾ।
ਛੱਡ ਓਏ, ਉਹ ਤੂੰ ਵੀ ਮਗਰ ਲੱਗਦਾ ਯਾਰ।
ਉਹ ਮੈਂ ਕਰਦਾ ਕੰਮ ਇਹਦਾ, ਮੈਂ ਕਰਦਾ। ਉਰੇ ਫੜਾ, ਉਰੇ ਫੜਾ।
ਭੈਣ ਦਾ ਛੋਲਾ ਹੀ ਆ ਵਾਸਾਲਾ।
ਨਹੀਂ, ਆਹ ਗੱਲ ਉਹਨੇ ਲੱਖ ਰੁਪਏ ਦੀ ਕਹੀ ਆ।
ਆਵੇ।
ਨਹੀਂ, ਇੱਕ ਮਿੰਟ, ਉਹ ਕਹਿੰਦਾ ਮਾੜੂ ਸਾਰਾ ਭੇਤ ਦਿੰਦਾ, ਕੋਈ ਬੰਦਾ ਆ ਜੇ।
ਕੌਣ?
ਮਾੜੂ ਕਹਿੰਦਾ ਸਾਰਾ ਭੇਤ ਦੇ ਦਿੰਦਾ।
ਕੌਣ ਆ ਨਾ?
ਇਹ ਨਹੀਂ ਦਿੰਦਾ ਮਾਰੂ।
ਹਾਂ।
ਮੈਂ ਮਾਂ ਨੂੰ ਚੋਦਦਾ, ਮੈਂ ਤਾਂ ਜੀ ਜਾਂਦਾ ਨਹੀਂ ਕਿਸੇ ਕੋਲ।
ਇਹ ਨਹੀਂ ਜਾਂਦਾ ਕਿਤੇ, ਇੱਥੇ ਹੀ ਬੈਠਾ ਰਹਿੰਦਾ ਤਾਂ।
ਕਿਉਂ ਬਈ ਮੈਂ ਰਾਮੇ ਹਿੱਲਿਆ ਕਰੋ ਮੈਂ।
ਇਹ ਤਾਂ ਇੱਥੇ ਹੀ ਬੈਠਾ ਰਹਿੰਦਾ, ਇਹ ਨਹੀਂ ਗਿਆ ਹੀ ਨਹੀਂ ਕਿਤੇ ਵੀ।
ਨਾ ਮੇਰੇ ਕੋਲੇ ਆਵੇ, ਪਿਆਰਾ ਅੰਦਰ ਤੇ
ਪਿਆਰਾ ਆਉਂਦਾ ਕੱਲਾ।
ਆ ਪਿਆਰਾ ਫੇੜੇ ਵਾਲੇ ਨਹੀਂ ਜਾਂਦਾ।
ਜੋ ਇਹ
ਗਾਂਧੀ ਦਾ ਪਿਓ।
ਆਹੋ, ਕਮਲਿਆ ਨੇ ਸਾਡੇ ਘਰ ਦੀ ਬਰਬਾਦੀ ਸਾਥੀ।
ਤੇ ਇੱਕ ਭਲਾ ਤਵੀਤ, ਜੇ ਭਲਾ ਤਵੀਤ ਤਬੂਤ ਸਿੱਟ ਜਾਣ ਉਹ।
ਤਿੰਨਾਂ ਤਿੰਨਾਂ ਨੇ ਮਾਂ ਦੀ ਫੁੱਦੀ ਛੱਡ ਤਵੀਤ ਧੀ ਨਾਲੋਂ ਜ਼ਿਆਦੇ ਆ ਹੈ।
ਉਹ ਤਵੀਰ ਦਾ ਗੱਲ ਦੂਰ ਦੀ ਆ। ਕੋਈ ਉਹਨਾਂ ਕੋਲ ਨਾ ਇੱਕ ਮਣਕਾ, ਪਤਾ ਉਹ ਕੀ ਕਹਿਣਗੇ? ਕਹਿਣਗੇ ਬੰਦੇ ਦੇ ਮਣਕਾ ਲਾਉਣੇ ਆ।
ਹੂੰ।
ਆ।
ਠੀਕ ਆ, ਮਣਕਾ ਤਾਂ ਨਹੀਂ ਲਵਾਇਆ ਤੁਸੀਂ?
ਨਹੀਂ।
ਨਾ ਬਈ।
ਹੈਂ?
ਲਾਇਆ ਤਾਂ ਨਹੀਂ ਤੇਰੇ?
ਨਾ ਨਾ ਨਾ।
ਮਣਕਾ ਤਾਂ ਨਹੀਂ ਲਾਇਆ? ਉਹ ਜਦੋਂ ਉਹਨਾਂ ਨੇ ਮਣਕਾ ਲਾਤਾ, ਉਹਦੀ ਬੰਦਾ ਉਹਨਾਂ ਨੇ ਕੀ ਲੈਣਾ ਬਸ।
ਆਪਦੇ ਵੱਸ ਚ ਕਰ ਲੈਂਦੇ ਆ।
ਨਾ ਨਾ, ਮੇਰੇ ਨਹੀਂ ਲਾਇਆ।
ਬਸ ਇਹ ਕਰ ਲੈਂਦੇ ਆ। ਉਹਨਾਂ ਦਾ ਉਹਨਾਂ ਬੁੜੀ ਦੇ ਮਣਕਾ ਲਾਤਾ, ਮਗਰ ਹੀ ਉੱਠ ਕੇ ਤੁਰ ਪਈ।
ਹਾਂ।
ਹੋਰ ਕੀ ਲੈਂਦੇ ਆ? ਪੈਰ ਤੇ ਲਾਉਂਦੇ ਆ।
ਹਾਂ, ਮੈਨੂੰ ਆ ਆ
ਉਹ ਪਤਾ ਕੀ ਕਹੀ ਜਾਣਗੇ, ਇੱਥੇ ਤੇਰੇ ਸੱਪ ਲੜਿਆ, ਇੱਥੇ ਲੜਿਆ, ਐਂ ਮਣਕਾ ਲਾ ਦਿੰਦੇ ਆ ਉਹ।
ਹੋ ਮਾਰੇ ਚਲਾ ਕੇ।
ਮਣਕਾ ਉਹਨਾਂ ਕੋਲੇ ਕਿਹੜਾ ਹੈਗਾ?
ਬਾਪੂ, ਮੈਂ ਜਾਨਾ ਪਕੌੜੇ ਲਿਆ ਕੇ ਦੇ ਤੇਰੇ ਵਾਸਤੇ।
ਆ ਉਹ ਫੜਾ ਤੇਰੀ ਭੈਣ ਦੀ ਬੱਚੇ ਦਾ ਲਾਦੇ।
ਕਿਹਦਾ ਲਾਣਾ?
ਉਹ ਤੇਰੀ ਭੈਣ ਦੀ ਲਾਨੇ ਮਾਰਨ ਵਾਲਿਆ ਜੋਗਾਂ ਨੂੰ।
ਓ ਯਾਰ ਜਾ ਯਾਰ। ਹੁਣ ਤਾਂ ਸਹੀ ਨਹੀਂ ਲੱਗਾ ਤੁਹਾਡੇ ਘਰ ਦਾ ਸਿਸਟਮ ਬਈ ਰਾਮੇ, ਤੂੰ ਸੁਧਾਰ ਜੇ ਸੁਧਾਰ ਸਕਦਾ ਤਾਂ ਆਹ ਕੰਮ।
ਹੂੰ।
ਰਾਮਾ ਜਾਨ ਮਗਰ ਲਾਉਂਦਾ।
ਤੂੰ ਲਾ।
ਮੈਂ ਤੈਨੂੰ ਦੱਸਾਂ, ਸਾਡੀ ਮਾਂ ਦੀ ਲੰਨ ਜਿਹਦੇ ਦਵਾਇਆ ਇਹਨੇ ਲਾਉਣਾ ਆਖ ਲੈ ਕਿਉਂ ਇਹ ਹਲਕ ਨਹੀਂ ਸਕਦਾ।
ਦੇਖਿਆ ਅੱਖ ਕਿੰਨੀ ਭਰੀ ਉਹਦੀ, ਪਤਾ ਲੱਗ ਗਿਆ ਇਹਨੂੰ।
ਪਰ ਹਾਂ, ਉਹ ਤੇਰਾ ਢਿੱਡ ਪਾਲਾ, ਉਹ ਤੇਰੀ ਕੁੜੀ ਨੂੰ ਜਾਲਾ ਰਾਮਾ ਦਵਾਈ ਰੱਖਿਆ ਬੰਦਾ ਹੈ। ਤੇਰੀ ਮਾਂ ਦੇ ਫੁੱਲੇ 3000 ਦਿੰਦੇ ਆ ਭੋਸੜੀ ਦਿਆ।
ਓਏ ਯਾਰ, ਗੱਲ ਤਾਂ ਹੁਣ ਬੇਦਖਲ ਕਰਦੇ ਯਾਰ, ਚੁੱਪ ਕਰ,
ਬੇਦਖਲ ਕਰੋ ਇਹਨੂੰ।
ਤੇਰੀ ਧੀ ਦੀ ਲੰਨ 3000 ਦਿੰਦੇ ਆ ਪੈਸਿਆਂ ਦਾ।
ਬੇਦਖਲ ਕਰ। ਗੱਲ ਤਾਂ ਹੁਣ ਬੇਦਖਲ ਕਰ ਦਿਓ।
ਬੇਦਖਲ ਕਰਕੇ ਇਹਨੂੰ ਆਪਾਂ ਨੂੰ ਮਰਵਾਊ।
ਅੱਡ ਕਰੋ।
ਕਾਟਾ ਮੇਰਾ ਤਾਂ ਉਹਦੇ ਦਾ ਕੀਤਾ 3000 ਦੇ ਦੂਗਾ। ਤੇਰੀ ਮੈਂ ਭੈਣ ਦੇ ਛੋਲੇ ਚ ਲੰਨ ਬੜੀ 3000 ਮਗਰ ਲਾਇਆ।
ਹਾਂ, ਛੱਡ ਪਰੇ, ਛੱਡ ਪਰੇ। ਤੇ ਨਹੀਂ, ਇੱਕ ਮਿੰਟ ਓਏ ਤੁਸੀਂ।
ਉਹ ਦਿਨ ਯਾਰ ਬੈਂਕਾਂ ਨੇ ਸਾਨੂੰ ਪੈਸੇ ਦਿੱਤੇ ਹੈ, ਉਹ ਕਹਿੰਦੇ ਉਹਨੇ ਬਾਪੂ ਨੂੰ ਕਹਿ ਤਾ ਵੀ ਕਾਪੀ ਹੋਰ ਬਣਾਤੀ ਬਈ 10 ਦਿਨਾਂ ਬਾਅਦ ਪੈਨਸ਼ਨ ਲੈ ਜਾਇਆ ਕਰੋ, ਤੁਹਾਨੂੰ ਦੋ ਪੈਨਸ਼ਨਾਂ ਦੇ ਦਿਆ ਕਰਾਂ ਮਹੀਨੇ 'ਚ।
ਹਾਂ ਹਾਂ,
ਤੇ ਇਹਨੇ ਇੱਥੇ ਕਹਿੰਦਾ ਮੈਂ ਦੱਸੂਗਾ ਲੋਕਾਂ ਨੂੰ, ਰੌਲਾ ਪਾਊਂਗਾ।
ਉਹਨਾਂ ਨੇ ਤਾਂ ਫਾਇਦਾ ਸੋਚਿਆ।
ਉਹਨਾਂ ਨੇ ਤਾਂ ਫਾਇਦਾ ਕੀਤਾ।
ਗਰੀਬ ਘਰ ਦਾ ਯਾਰ, ਮੈਂ ਆਖਿਆ ਨਾ, ਮੈਂ ਆਖਿਆ ਜੇ ਅਸੀਂ ਕਣਕ ਮੁੱਲ ਲੈ।
ਹਾਂ, ਤੁਸੀਂ ਵੋਟਾਂ 'ਚ ਵੀ ਖੜਨਾ?
ਹਾਂ।
ਵੋਟਾਂ 'ਚ ਖੜਨਾ ਤੁਸੀਂ?
ਨਾ।
ਨਾ।
ਉਹ ਕਰੀ ਜਾਂਦਾ ਗੱਗੂਆਂ ਦਾ, ਵੋਟਾਂ 'ਚ ਖੜਨਾ ਕਾਹਨੂੰ?
ਉਹ ਤੂੰ ਯਾਰ, ਤੂੰ ਵੀ ਮਗਰ ਲੱਗਦਾ ਇਹਨਾਂ ਦੇ।
ਤੇ ਉਹ ਸਿਹਤ ਕਿਵੇਂ ਕਾਇਮ ਆ ਹੁਣ ਹੈ?
ਕਹ ਮੈਂ ਫੁੱਜੇ ਚ ਬਾਤ।